ਸ੍ਰੀ ਦਰਬਾਰ ਸਾਹਿਬ ਕੰਪਲੈਕਸ ਨੂੰ ਉਡਾਉਣ ਦੀਆਂ ਧਮਕੀਆਂ ਅਤੇ ਈਮੇਲ ਦੇ ਬਾਰੇ ਡਾਕਟਰ ਨਿੱਜਰ ਨੇ ਕਿਹਾ ਕਿ CM ਸਾਹਿਬ ਸੁਰੱਖਿਆ ਏਜੰਸੀਆਂ ਨਾਲ ਲਗਾਤਾਰ ਸੰਪਰਕ ਬਣਾਏ ਰੱਖੇ ਹਨ। ਉਹਨਾਂ ਕਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਪਤਾ ਹੈ ਕਿ ਜਿਸ ਤਰ੍ਹਾਂ ਈਮੇਲਸ ਆ ਰਹੀਆਂ ਨੇ, ਜਿਹਦੇ 'ਚ ਇਹ ਦੱਸਿਆ, ਉਹ ਕਹਿਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਅਸੀਂ ਨੁਕਸਾਨ ਕਰਾਂਗੇ ਹਰਿਮੰਦਰ ਸਾਹਿਬ ਦਾ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪ੍ਰਸ਼ਾਸਨ ਸਾਡੇ ਨਾਲ ਹੈ ਇੱਥੇ ਔਰ ਡਾਕਟਰ ਅਜੇ ਗੁਪਤਾ ਨਾਲ ਨੇ ਔਰ CM ਸਾਹਿਬ ਬਿਲਕੁਲ ਸਾਡੇ ਨਾਲ 24 ਘੰਟੇ ਟੱਚ ਨੇ, ਪ੍ਰਸ਼ਾਸਨ ਨਾਲ ਟੱਚ ਨੇ ਔਰ ਸਾਨੂੰ ਵੀ ਹਦਾਇਤ ਕੀਤੀ ਕਿ ਤੁਸੀਂ ਉੱਥੇ ਹੋ ਕੇ ਆਓ, ਜਾ ਕੇ ਆਓ। ਕਿਸੇ ਤਰੀਕੇ ਦੀ ਕੋਈ ਖਤਰੇ ਵਾਲੀ ਗੱਲ ਨਹੀਂ, ਕੋਈ ਘਬਰਾਹਟ ਵਾਲੀ ਗੱਲ ਨਹੀਂ। ਸਾਨੂੰ ਸਭ ਨੂੰ ਇਕਜੁੱਟ ਹੋ ਕੇ ਰਹਿਣਾ ਚਾਹੀਦਾ, ਇਹਨੂੰ ਪੋਲੀਟੀਸਾਈਜ਼ ਨਹੀਂ ਕਰਨਾ ਚਾਹੀਦਾ, ਸਿਆਸੀ ਰੰਗ ਇਸ ਗੱਲ ਨੂੰ ਨਹੀਂ ਦੇਣਾ ਚਾਹੀਦਾ। ਸਾਡੇ ਈਸਟ ਦਾ ਜਗ੍ਹਾ ਹੈ, ਸਾਡਾ ਵਿਸ਼ਵਾਸ ਹੈ ਇੱਥੇ ਔਰ ਜਦੋਂ ਤੱਕ ਜਿਹੜੇ ਪ੍ਰੇਮ ਕਰਦੇ ਨੇ ਅੰਮ੍ਰਿਤਸਰ ਨੂੰ ਔਰ ਪ੍ਰੇਮ ਕਰਦੇ ਨੇ ਸ਼੍ਰੀ ਹਰਿਮੰਦਰ ਸਾਹਿਬ ਨੂੰ, ਉਦੋਂ ਤੱਕ ਕੋਈ ਇੱਥੋਂ ਦਾ ਨੁਕਸਾਨ ਨਹੀਂ ਕਰ ਸਕਦਾ, ਕੋਈ ਬਾਲ ਬਾਂਕਾ ਨਹੀਂ ਕਰ ਸਕਦਾ। ਸੋ ਅਸੀਂ ਤਕੜੇ ਹੋ ਕੇ ਰਹੀਏ ਔਰ ਇੱਕ ਦੂਜੇ ਨਾਲ ਪ੍ਰੇਮ ਪਿਆਰ ਬਣਾ ਕੇ ਰੱਖੀਏ, ਵਿਸ਼ਵਾਸ ਬਣਾ ਕੇ ਰੱਖੀਏ। ਬਿਨਾਂ ਗੱਲ ਦੇ ਸੋਸ਼ਲ ਮੀਡੀਆ ਤੇ ਜਾ ਕੇ ਨੈਗੇਟਿਵ ਕਮੈਂਟਸ ਨਾ ਪਾਈਏ। ਕਿਸੇ ਤਰੀਕੇ ਦਾ ਸਾਨੂੰ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈ, ਖਤਰੇ ਵਾਲੀ ਗੱਲ ਨਹੀਂ ਹੈ। ਅਰੇਂਜਮੈਂਟ ਸਾਰੇ ਹੈਗੇ ਆ, ਸਿਕਿਉਰਿਟੀ ਅਰੇਂਜਮੈਂਟ ਸਾਰੇ ਹੈਗਾ। ਬਾਹਰ ਪੁਲਿਸ ਕੋਲ ਸਾਰਾ ਅਰੇਂਜਮੈਂਟ ਹੈ, ਅੰਦਰ SGPC ਕੋਲ ਆਪਣਾ ਅਰੇਂਜਮੈਂਟ ਹੈ।